ਇਹਦਾ ਮਤਲਬ ਪੈਸੇ ਲੈ ਕੇ ਨਾ ਬੋਲਣ ਦਾ।
ਇਹੋ ਜਿਹੇ ਬੁਲਾਰੇ ਲਾਏ ਤੁਸੀਂ।
ਇਹੋ ਜਿਹੇ ਬੁਲਾਰੇ ਲਾਏ ਨੇ।
ਅੱਜ ਵੇਖੋ, ਅੱਜ ਇਸ ਇਹੋ ਜਿਹੇ ਗੱਲਾਂ ਦੇ ਆਪਾਂ ਇੰਨੇ ਤੋਂ ਵੋਟਾਂ ਕਿਵੇਂ ਲਵਾਂਗੇ ਆਪਾਂ?
ਇਹੋ ਜਿਹੇ ਵੋਟਾਂ ਲੈਣੀਆਂ ਨੇ।
ਇਹਨੂੰ ਅਕਲ ਤਾਂ ਸਿਖਾਓ ਪਹਿਲਾਂ, ਇਹਨੂੰ ਅਕਲ ਤਾਂ ਸਿਖਾਓ ਵੀ ਇਹਦਾ ਬੋਲੀ ਦਾ ਕਿੱਦਾਂ ਹੈ।
ਆਪਾਂ ਵੋਟਾਂ ਕਿਵੇਂ ਲੈਣੀਆਂ ਵਾ?
ਬਦਮਾਸ਼ੀ, ਇੱਕ ਸਾਡੀ ਗੱਲ ਸੁਣ ਲਓ ਬਾਈ, ਬਦਮਾਸ਼ੀ ਵਿਖਾਉਣੀ ਆ।
ਵੋਟਾਂ ਕਿਵੇਂ ਲਵਾਂਗੇ?
ਇੱਕ ਮਿੰਟ ਬਦਮਾਸ਼ੀ ਵਿਖਾਉਣੀ ਆ ਇਹਨਾਂ ਨੂੰ ਬੁਲਾਰੇ ਲਾ ਕੇ।
ਅੱਜ ਬਾਈ ਜੀ ਕੁੜੀਆਂ ਵਾਲੀ ਵੀਡੀਓ ਜਿਹੜੀ ਇਹਦੀ ਚਲਾਈ, ਇਹਨੂੰ ਬੋਲਣ ਦੀ ਥੋੜੀ ਜਿਹੀ ਅਕਲ ਸਿਖਾਓ। ਅੱਗੇ ਵੀ ਤੁਹਾਡੇ ਤੱਕ ਪਹੁੰਚ ਕੀਤੀ ਸੀ, ਜੌਂਦੇ ਨੂੰ ਇਹ ਗੱਲ ਸਾਰੀ ਦੱਸੀ ਆ। ਪੈਸੇ ਲੈ ਕੇ ਗਏ, ਇਹਨੇ ਹੱਥੀ ਫੜਾਏ ਆ। ਇਹ ਪੈਸੇ ਲੈ ਕੇ ਵਿੱਚ ਬੋਲਣ ਤੇ ਆ ਸਾਡੇ ਪਰ
ਨਹੀਂ ਨਹੀਂ
ਇੰਨੀ ਐਮਪੀ ਵੇਲੇ ਅਸੀਂ ਖਬਰ ਲਾਈ ਤੁਹਾਡੀ, ਇੰਨਾ ਸਾਲ ਸਾਲ ਦਿੱਤਾ।
ਨਹੀਂ
ਆਹ ਸਬੂਤ ਦੇ ਦੇ ਤੁਸੀਂ।
ਉਹ ਨਹੀਂ ਯਾਰ, ਇਹਨਾਂ ਦੀ ਖਬਰ ਨਹੀਂ ਚਲਾਉਣੀ, ਚੁੱਕੋ ਯਾਰ।
ਬਾਬਾ ਜੀ, ਪੱਤਰਕਾਰ ਦਾ ਨਿੱਜੀ ਸਵਾਲ ਨਹੀਂ ਹੁੰਦਾ, ਇਹ ਜਨਤਾ ਦੇ ਸਵਾਲ ਨੇ। ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ ਭਾਜੀ, ਇਹ ਜਨਤਾ ਦਾ ਸਵਾਲ ਆ, ਖਬਰ ਨਾ ਚਲਾਇਓ ਯਾਰ।
ਨਹੀਂ ਨਹੀਂ ਬਣਨੀ ਗੱਲ, ਕੋਈ ਨਹੀਂ ਬੰਦ ਕਰ।
ਬਾਪੂ ਜੀ, ਜਨਤਾ ਦੇ ਸਵਾਲ ਆ, ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ।
ਹੀਰੇ
ਬਾਬਾ ਜੀ, ਜਨਤਾ ਦੇ ਸਵਾਲ ਆ, ਇਹ ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ ਕੋਈ, ਇਹ
ਚੁੱਕੋ, ਮੈਂ
ਨਹੀਂ, ਇਹ ਕੌਣ ਹੁੰਦਾ ਪੱਤਰਕਾਰਾਂ ਦੇ ਨਿੱਜੀ ਸਵਾਲ ਕਰਨ ਵਾਲਾ?
ਪੱਤਰਕਾਰਾਂ ਦੇ ਸਵਾਲ ਆ,
ਇਹ ਕੁੜੀਆਂ ਦੀਆਂ ਵੀਹ ਵੀਡੀਓ ਪਈਆਂ ਵਾ, ਇਹਨਾਂ ਇਹੋ ਜਿਹਾ ਜਲੂਸ ਕੱਢ ਸਕਦੇ ਆ।
ਇਹ ਧਮਕੀ ਆ ਕੋਈ, ਬਦਮਾਸ਼ੀ ਆ ਕੋਈ ਤੇਰੀ?
ਬਾਪੂ ਹੁਣਾਂ ਦਾ ਨਿਕਲਣਾ ਤਾਂ ਚੁੱਪ ਆ।
ਉਹ
ਉਹ ਵੀਰ, ਇਹ ਪੱਚ- ਲੋਕਾਂ ਦੇ ਸਵਾਲ ਆ ਵੀਰ, ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ।
ਉਹ ਲੋਕਾਂ ਨੇ ਸੇਵਾ ਕੀਤੀ ਆ, ਤੂੰ ਆਪਣੇ ਘਰੋਂ ਬੰਨੇ ਨੇ। ਹੈਂ, ਤੂੰ ਆਪਣੇ ਘਰੋਂ ਬੰਨੇ ਨੇ।
ਵੀਰ ਜੀ,
ਉਹ ਭਾਈ ਸਾਹਿਬ ਜੀ, ਅਸੀਂ ਨਹੀਂ ਲਾਉਣੀਆਂ, ਤੁਸੀਂ ਲਵਾ ਲਓ ਜਿਹਦੇ ਕੋਲ ਲਵਾਉਣੀਆਂ।
ਭਾਜੀ, ਉਹ ਕਹਿੰਦਾ ਪੈਸੇ ਲੈ ਕੇ।
ਅਸੀਂ
ਆ ਤੁਹਾਡੇ ਬੰਦੇ ਨੇ ਕਿਹਾ, ਇਹਨੇ ਮੀਡੀਆ ਵਿਖਾਊ ਕਿਹਾ,
ਰਿਕਾਰਡ ਹੈਗਾ, ਮੈਂ ਜਾ ਕੇ ਚਲਾਉਂਗਾ, ਤੁਸੀਂ ਸੁਣ ਲਿਓ।
ਤੁਸੀਂ ਭਾਜੀ, ਤੁਸੀਂ ਤੁਸੀਂ ਬਾਹਰ ਦਾ ਮੀਡੀਆ ਲੈ ਆਓ, ਤਰਨਤਾਰਨ ਦੀ ਖਬਰ ਨਹੀਂ
ਇੱਥੇ ਇੱਥੇ ਇਹਨੂੰ ਇਹਨੂੰ ਪੈਸੇ ਲਏ।
ਜੌਲ ਸਾਹਿਬ, ਜੌਲ ਸਾਹਿਬ, ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ ਸਾਡੇ ਭਰਾ ਹੋ।
ਰਹੋਗਾ ਕੋਈ। ਉਹ ਭਾਜੀ, ਮੰਨਿਆ ਤੁਹਾਡੀ ਗੱਲ।
ਉਹ ਨਹੀਂ ਯਾਰ, ਖਬਰ ਚਲਾਉਣੀ ਨਹੀਂ ਯਾਰ।
ਬਾਪੂ ਜੀ, ਬੰਦੇ ਮੈਂ ਤੁਹਾਡੇ ਫੇਰ ਧਿਆਨ ਚ ਲਿਆਦਾ, ਮੈਂ ਅੱਗੇ ਦਸ ਵਾਰਾਂ ਚਾਹੁੰਦੇ ਨੂੰ ਤੁਹਾਡੇ ਜ਼ਫਰ ਨੂੰ ਵੀ ਸਮਝਾ ਚੁੱਕਾ। ਇਹ ਬੰਦੇ ਇੱਧਰ ਲੱਗਣ ਦੇ ਮਾਝੇ ਚ ਕਾਬਲ ਨਹੀਂ ਹੈਗੇ। ਜਿਹੜੇ ਬੰਦੇ ਨੂੰ ਬੋਲਣ ਦੀ ਮੈਂ ਤੁਹਾਡੇ ਬੱਚਿਆਂ ਵਰਗਾ ਵਾਂ, ਤੁਸੀਂ ਮੈਂ ਤਾਂ ਜਿਹੜੇ ਬੰਦੇ ਨੂੰ
ਉਹਨਾਂ ਨੂੰ ਰੋਕੋ ਮਾੜਾ ਜਿਹਾ, ਉਹ ਮਾੜਾ ਰੋਕੋ ਉਹਨਾਂ ਨੂੰ, ਬੋਲੇ ਸੋਹਣਿਆ।
ਬਾਬਾ ਜੀ, ਏਦਾਂ ਨਹੀਂ ਇਲੈਕਸ਼ਨ ਲੜੀ ਜਾਣੀ।
ਬੰਦੇ ਨੂੰ ਸਾਂਭ ਲਿਓ।
ਇਹ ਥੋੜੀ ਇਹ ਬਦਮਾਸ਼ੀ ਕਰੀ ਜਾਵੇ, ਬਦਮਾਸ਼ੀ ਨਾਲ ਵੋਟਾਂ ਥੋੜੀ ਮਿਲਦੀਆਂ ਨੇ।
ਉਹਨੂੰ ਇੰਨਾ ਸਮਝ ਨਹੀਂ ਆਇਆ। ਇੱਕ ਮਿੰਟ, ਉਹ
ਬਾਬਾ ਜੀ, ਜਨਤਾ ਦੇ ਸਵਾਲ ਆ, ਇਹ ਜਨਤਾ ਦੇ ਸਵਾਲ ਆ। ਆਈ
ਜਨਤਾ ਦੇ ਸਵਾਲ ਅਸੀਂ ਪੁੱਛਣ ਡਏ, ਕੋਈ ਆਪਣੇ ਕੋਲੋਂ ਨਹੀਂ ਕੋਈ। ਜੇ ਅਸੀਂ ਨਿੱਜੀ ਸਵਾਲ ਕਰਾਂਗੇ ਨਾ ਤਾਂ
ਆ ਫੜ।
ਤੁਸੀਂ ਬਿਲਕੁਲ ਇਦਾਂ ਦਾ ਆਪਣੇ ਆਪ ਨੂੰ
ਨਹੀਂ ਭਾਜੀ, ਅਸੀਂ ਨਹੀਂ ਲਾਉਣੀਆਂ, ਸਾਡੀ ਹੱਥ
ਬਾਬਾ ਜੀ, ਹੱਥ ਜੋੜੇ ਆ, ਹੱਥ ਜੁੜੇ ਸਾਡੇ। ਅੱਜ ਤੋਂ ਬਾਅਦ ਕੋਈ ਕਵਰੇਜ ਨਹੀਂ ਕਰਨਾ ਇਹਨਾਂ ਦੀ ਪਾਰਟੀ ਦੀ। ਅੱਜ ਤੋਂ ਬਾਅਦ ਇਹਨਾਂ ਦੀ ਪਾਰਟੀ ਦੀ ਕਵਰੇਜ ਨਹੀਂ ਹੋਊਗੀ।
ਉਹ ਨਹੀਂ ਲਾਉਣੀ, ਨਹੀਂ ਲਾਉਂਦੇ ਨਹੀਂ।
ਨਹੀਂ, ਅੱਜ ਅੱਜ ਤੋਂ ਬਾਅਦ ਕਵਰੇਜ ਨਹੀਂ ਹੋਏਗੀ ਇਹਨਾਂ ਦੀ ਪਾਰਟੀ ਦੀ, ਜਿੱਤਣ ਆਪੇ ਕੋਈ ਗੱਲ ਨਹੀਂ। ਬਾਬਾ ਜੀ, ਮੁੱਖ ਬੁਲਾਰਾ ਹੀ ਜਿਤਾਏਗਾ ਹੁਣ। ਨਾ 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 ਨਾ।
ਨਹੀਂ, ਕੁਛ ਨਹੀਂ, ਉਹ ਆਪਣਾ ਬਾਈ ਆਪਣੀ।